ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਅੱਜ ਹਰਿਆਣੇ 'ਚ ਅਸੀਂ ਆਏ ਹਾਂ ਜੀ, ਪਿੰਡ ਦਾਦੂ, ਜਿੱਥੇ ਵੀਰ ਦੇ ਸੀਰਾ ਸਿੰਘ ਦੇ ਖੇਤ ਆਏ ਆ ਜੀ। ਵੀਰ ਕੋਲੇ ਵੈਰਾਈਟੀ ਲੱਗੀ ਹੋਈ ਆ ਚਾਂਦ ਹਾਈਬ੍ਰਿਡ ਸੀਡ ਕੰਪਨੀ ਹੈਦਰਾਬਾਦ ਦੀ, CK47। ਖੇਤ ਦਾ ਤੁਹਾਨੂੰ ਵੀਡੀਓ 'ਚ ਵਿਜ਼ਿਟ ਕਰਾਵਾਂਗੇ, ਬੂਟੇ ਦੀ ਟਿਲਰਿੰਗ ਵੀ ਗਿਣਾਵਾਂਗੇ ਜੀ, ਬੱਲੀਆਂ ਵੀ ਦਿਖਾਵਾਂਗੇ ਤੇ ਸਾਰਾ ਤੁਹਾਨੂੰ ਖੇਤ ਦਾ ਮੁਆਇਨਾ ਕਰਾਵਾਂਗੇ। ਵੀਡੀਓ 'ਚ ਬਣੇ ਰਹੋ। ਜਿੰਨੇ ਵੀ ਕਿਸਾਨ ਵੀਰ ਸਾਡੇ ਚੈਨਲ ਤੇ ਨਵੇਂ ਨੇ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। Bawa PB03 Malwa ਜੀ। ਬੈਲ ਆਈਕਨ ਦਬਾ ਕੇ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੂਗਾ ਜੀ, ਨਵੀਆਂ ਨਵੀਆਂ ਵੀਡੀਓ ਬਾਰੇ ਜਾਣਕਾਰੀ ਮਿਲਦੀ ਰਹੂਗੀ ਜੀ। ਤੇ ਅਸੀਂ ਖੇਤ ਦਾ ਵਿਜ਼ਿਟ ਕਰਾ ਰਹੇ ਹਾਂ। ਵੈਰਾਈਟੀ ਹੈਗੀ ਆ CK47, Chand hybrid seed company Hyderabad ਦੀ ਵੈਰਾਈਟੀ ਹੈ ਜੀ। ਅਸੀਂ ਹੋਰ ਵੀ ਕਈ ਕੰਪਨੀਆਂ ਦੀਆਂ ਵੈਰਾਈਟੀਆਂ ਦੇਖ ਕੇ ਆਏ ਹਾਂ, ਜਿਨ੍ਹਾਂ ਵਿੱਚ ਬੂਝੇ ਬਹੁਤ ਘੱਟ ਆ ਜੀ, ਟਿਲਰਿੰਗ ਬਹੁਤ ਘੱਟ ਆ। ਤਾਂ ਅਸੀਂ ਲਾਈਵ ਤੁਹਾਨੂੰ ਵੀਡੀਓ 'ਚ ਟਿਲਰਿੰਗ ਗਿਣਾਵਾਂਗੇ ਬੂਟੇ ਦੀ ਵੀ ਹੋਰ ਵੈਰਾਈਟੀਆਂ ਦੀ ਕਿੰਨੀ ਟਿਲਰਿੰਗ ਆ, CK47 ਦੀ ਕਿੰਨੀ ਟਿਲਰਿੰਗ ਹੈਗੀ ਆ। ਇੱਕ ਵਾਰੀ ਤੁਸੀਂ ਖੇਤ ਦਾ ਵਿਜ਼ਿਟ ਦੇਖੋ, ਸਾਰਾ ਇੱਕ ਸਾਰ ਖੜਾ ਜੀ ਬਾਈ ਜੀ। ਜੇ ਕਿਸੇ ਵੀਰ ਨੇ ਖੇਤ ਦਾ ਵਿਜ਼ਿਟ ਕਰਨਾ ਹੈਗਾ, ਪਿੰਡ ਦਾਦੂ, ਜ਼ਿਲ੍ਹਾ ਸਿਰਸਾ, ਪੱਕੇ ਵਾਲੇ ਰੋਡ ਦੇ ਉੱਪਰ ਹੀ ਆ ਬਾਈ। ਕੱਸੀ ਦੇ ਨਾਲ ਨਾਲ ਜਿਹੜਾ ਰੋਡ ਜਾਂਦਾ ਗਾ, ਰੋਡ ਦੇ ਉੱਪਰ ਹੀ ਆ। ਸੀਰਾ ਸਿੰਘ ਬਾਈ ਦਾ ਨਾਂ ਹੈਗਾ। ਤੇ ਤੁਹਾਨੂੰ ਟਿਲਰਿੰਗ ਵੀ ਗਿਣਾਵਾਂਗੇ ਅਸੀਂ। 15 ਤੋਂ ਲੈ ਕੇ 20 ਟਿਲਰਿੰਗ ਆ ਜੀ। ਬਾਕੀ ਤੁਸੀਂ ਆਪ ਬੂਝਾ ਦੇਖ ਸਕਦੇ ਹੋ, ਬੂਝਾ ਬਹੁਤ ਵਧੀਆ ਵੈਰਾਈਟੀ ਮਾਰਦੀ ਹੈ ਜੀ। ਗੱਲ ਕਰੀਏ ਬੱਲੀ ਦੀ, ਮੁੰਜਰ ਦੀ ਗੱਲ ਕਰੀਏ ਤਾਂ ਮੁੰਜਰ ਬਹੁਤ ਵਧੀਆ ਬਣਾਈ ਹੈ। ਤੁਹਾਨੂੰ ਮੁੰਜਰ ਵੀ ਦਿਖਾਵਾਂਗੇ ਜੀ। ਤਾਂ ਬਿਮਾਰੀ ਦੀ ਗੱਲ ਕਰੀਏ, ਜਿਹੜਾ ਕਹਿੰਦੇ ਹਲਦੀ ਰੋਗ ਆ ਗਿਆ, ਇਹਦੇ 'ਚ ਸਾਨੂੰ ਦੇਖਣ ਨੂੰ ਨਹੀਂ ਮਿਲਿਆਗਾ। ਤੁਸੀਂ ਵੀ ਆ ਕੇ ਇੱਥੇ ਦੇਖ ਸਕਦੇ ਹੋ, ਖੇਤ ਦਾ ਵਿਜ਼ਿਟ ਆ ਜੀ, ਕੋਈ ਗੱਪ ਵਾਲੀ ਗੱਲ ਨਹੀਂ ਹੈਗੀ ਜੀ। ਤੇ ਤੁਹਾਨੂੰ ਵੀਡੀਓ 'ਚ ਅਸੀਂ ਮੁੰਜਰਾਂ ਵੀ ਦਿਖਾ ਦਿੰਦੇ ਆ ਜੀ, ਬੱਲੀ।
ਸੋ ਕਿਸਾਨ ਵੀਰਾਂ ਨੂੰ ਇਹੀ ਅਪੀਲ ਕਰਾਂਗੇ ਜੀ, ਕੋਈ ਵੀ ਨਵੀਂ ਵੈਰਾਈਟੀ ਆਉਂਦੀ ਹੈ ਤਾਂ ਕਿੱਲਾ ਅੱਧਾ ਕਿੱਲਾ ਟਰਾਇਲ ਤੌਰ ਤੇ ਜ਼ਰੂਰ ਲਾਇਆ ਕਰੋ, ਸਾਰੀ ਨਾ ਲਾਇਆ ਕਰੋ। ਮੁੰਜਰਾਂ ਦੇ ਭਾਰ ਨਾਲ ਬੂਟੇ ਉਲਟੇ ਪਏ ਆ ਜੀ, ਦੇਖ ਸਕਦੇ ਹੋ ਤੁਸੀਂ ਵੀਡੀਓ 'ਚ। ਪਿਛਲੇ ਸਾਲ ਦਾਦੂ ਪਿੰਡ 'ਚ ਹੀ 85 ਮਣ ਪਲੱਸ ਹੋਇਆ ਸੀ ਜੀ। ਸੋ ਸਾਨੂੰ ਕਮੈਂਟਾਂ 'ਚ ਜ਼ਰੂਰ ਦੱਸਿਓ ਵੈਰਾਈਟੀ ਤੁਹਾਨੂੰ ਕਿਵੇਂ ਲੱਗੀ ਜੀ ਸੀ ਕੇ 47। 2022 ਤੋਂ ਕੰਪਨੀ ਉਪਰਾਲਾ ਕਰ ਰਹੀ ਹੈ ਜੀ। ਪੰਜਾਬ, ਹਰਿਆਣਾ, ਰਾਜਸਥਾਨ, ਹਿਮਾਚਲ, ਯੂਪੀ, ਐਮਪੀ ਕਈ ਸਟੇਟਾਂ 'ਚ ਸਪਲਾਈ ਦੇ ਰਹੀ ਹੈ ਜੀ। ਸਾਨੂੰ ਤਾਂ ਵੈਰਾਈਟੀ ਬਹੁਤ ਵਧੀਆ ਲੱਗੀ ਜੀ, ਬਾਕੀ ਤੁਸੀਂ ਆਪਦੀ ਕਮੈਂਟਾਂ 'ਚ ਸਾਨੂੰ ਰਾਏ ਜ਼ਰੂਰ ਦਿਓ ਤੇ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਕਿਸਾਨ ਵੀਰੋ, ਜੋ ਕਿਸਾਨ ਵੀਰ ਸਾਡੇ ਚੈਨਲ ਤੇ ਨਵੇਂ ਆ। ਦੇਖੋ ਬੱਲੀ ਮੁੰਜਰ ਦੇਖੋ ਜੀ, ਚਾਰ ਪੰਜ ਫੀਲਡ ਹੋਰ ਵੀ ਦੇਖਿਆ ਜੀ, ਪਰ ਇਹੋ ਜਿਹੀ ਮੁੰਜਰ ਨਹੀਂ ਮਿਲੀ ਕਿਸੇ ਦੀ। ਸੋ 3 ਮਹੀਨੇ ਤੋਂ ਪਲੱਸ ਹੋਣ ਵਾਲੇ ਆ ਜੀ ਟਰਾਂਸਪਲਾਂਟ ਨੂੰ। 5-4 ਦਿਨਾਂ 'ਚ ਬਾਈ ਕਹਿੰਦਾ ਅਸੀਂ ਵੱਢ ਦਾਂਗੇ ਜੀ। ਸੋ ਕਿਸਾਨ ਵੀਰੋ, ਗੱਲ ਕਰੀਏ ਆਪਾਂ ਜ਼ਮੀਨ ਤੇ ਪਾਣੀ ਦੀ, ਇਹ 4 ਨੰਬਰ ਪਾਣੀ ਤੇ ਵੀ ਲੱਗੀ ਆ ਜੀ ਵੈਰਾਈਟੀ। ਸੇਮ ਵਾਲੇ ਏਰੀਏ 'ਚ ਵੀ ਲਵਾਈ ਆ ਕੰਪਨੀ ਨੇ ਤੇ ਡਾਕਰ ਵਾਹਨ 'ਚ ਵੀ ਲਵਾਈ ਆ, ਜਮਾਂ ਟਿੱਬੇ ਤੇ ਵੀ ਲੱਗੀ ਆ ਜੀ। ਸੋ ਵੈਰਾਈਟੀ ਬਹੁਤ ਵਧੀਆ ਜੀ। ਕਿੱਲਾ 2 ਕਿੱਲੇ ਅਗਲੇ ਸਾਲ ਟਰਾਇਲ ਜ਼ਰੂਰ ਕਰਿਓ ਜੀ।
ਸੋ ਕਿਸਾਨ ਵੀਰਾਂ ਦਾ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ, ਅਗਲੀ ਵੀਡੀਓ 'ਚ ਮਿਲਦੇ ਆਂ। ਸਤਿ ਸ਼੍ਰੀ ਅਕਾਲ ਜੀ।